ਤੇ ਇਹਦੇ ਵਿੱਚ ਜਾਂ ਬਾਬਾ ਦੀਪ ਸਿੰਘ ਹੋ ਗਏ ਜਾਂ ਬਾਬਾ ਸ਼੍ਰੀ ਚੰਦ ਜਨਮ ਦਿਨ ਦੇ ਤੇ ਸੰਗਤਾਂ ਕੇਕ ਦੀ ਵਰਤੋਂ ਕਰਦੀਆਂ ਨੇ।
ਉਪਰੰਤ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹੇ ਨਾ ਜਾਏ। ਗੁਰੂ ਕੇ ਸਤਿਕਾਰਯੋਗ ਕੀਰਤਨੀਏ ਪਾਸੋਂ ਆਸਾ ਦੀ ਵਾਰ ਦਾ
ਸੋ ਕੀ ਕਹਿਣਾ ਚਾਹੋਗੇ, ਕੇਕ ਜਿਹੜਾ ਆ ਉਹ ਰਹਿਤ ਮਰਜ਼ਾਦਾ ਵਿੱਚ ਆਂਦਾ ਜਾਂ ਇਹ ਸਾਨੂੰ ਵਰਤੋਂ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ ਲੜੀਵਾਰ ਜੀ,
ਤੁਸੀਂ ਦੇਖ ਰਹੇ ਹੋ ਪੁਕਾਰ ਟੀਵੀ ਤੇ ਅੱਜ ਖੜੇ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਟਾਹਲੀ ਸਾਹਿਬ ਵਿਖੇ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬ੍ਰਹਮ ਗਿਆਨੀ ਬਾਬਾ ਸ੍ਰੀ ਚੰਦ ਜੀ
ਸਭ ਸੰਗਤਾਂ ਨੂੰ ਪਤਾ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਆਗਮਨ ਜਿਹੜੇ ਗੁਰਪੁਰਬ ਨੇ, ਉਹਨਾਂ ਦੇ ਜਨਮ ਦਿਹਾੜੇ ਨੇ, ਉਹ ਸਾਰੇ ਵਿਸ਼ਵ ਭਰ ਮਨਾਏ ਜਾ ਰਹੇ ਨੇ।
ਪਵਿੱਤਰ ਅਸਥਾਨ ਗੁਰਦੁਆਰਾ ਟਾਹਲੀ ਸਾਹਿਬ ਵਿਖੇ
ਸੋ ਇਸੇ ਹੀ ਖੁਸ਼ੀ ਦੇ ਸੰਬੰਧ ਵਿੱਚ ਅੱਜ ਅਸੀਂ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਖੜੇ ਹਾਂ ਤੇ ਗੱਲਬਾਤ ਕਰ ਰਹੇ ਹਾਂ ਭਾਈ ਸਾਹਿਬ bhaigurnamsingh ਜੀ ਨਾਲ।
ਸਤਿਗੁਰੂ ਜੀ ਨੇ ਦਰਸ਼ਨ ਦਿੱਤੇ ਹਨ
ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ
ਔਰ ਗੁਰਬਾਣੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਰਤਨ ਜਾਪ ਹੋਏ ਨੇ ਅੰਮ੍ਰਿਤ ਵੇਲੇ।
ਭਾਈ ਸਾਹਿਬ ਜੀ, ਜਿਹੜੇ ਜਨਮ ਦਿਨ ਬਾਬਾ ਸ਼੍ਰੀ ਚੰਦ ਜੀ ਦੇ ਮਹਾਰਾਜ ਆ ਰਹੇ ਨੇ ਤੇ ਇਹਦੇ ਵਿੱਚ ਜਾਂ ਬਾਬਾ ਦੀਪ ਸਿੰਘ ਹੋ ਗਏ ਜਾਂ ਬਾਬਾ ਸ਼੍ਰੀ ਚੰਦ ਜਨਮ ਦਿਨ ਦੇ ਤੇ ਸੰਗਤਾਂ ਕੇਕ ਦੀ ਵਰਤੋਂ ਕਰਦੀਆਂ ਨੇ।
ਉਪਰੰਤ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹੇ ਨਾ ਜਾਏ। ਗੁਰੂ ਕੇ ਸਤਿਕਾਰਯੋਗ ਕੀਰਤਨੀਏ ਪਾਸੋਂ ਆਸਾ ਦੀ ਵਾਰ ਦਾ ਕੀਰਤਨ,
ਸੋ ਕੀ ਕਹਿਣਾ ਚਾਹੋਗੇ, ਕੇਕ ਜਿਹੜਾ ਆ ਉਹ ਰਹਿਤ ਮਰਜ਼ਾਦਾ ਵਿੱਚ ਆਂਦਾ ਜਾਂ ਇਹ ਸਾਨੂੰ ਵਰਤੋਂ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ?
ਰੋਜ਼ਾਨਾ ਜੋ ਸ਼ਬਦ ਵਿਚਾਰ ਲੜੀਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਕਾਰ ਟੀਵੀ ਵੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਅਸੀਂ ਸਵਾਗਤ ਕਰਦੇ ਹਾਂ।
ਉਸ ਤੋਂ ਉਪਰੰਤ ਸਤਿਕਾਰਯੋਗ ਸੇਵਕ ਪਰਿਵਾਰ ਸ਼੍ਰੀਮਤੀ ਹਰਪਾਲ ਕੌਰ ਜੀ,
ਦੇਖੋ, ਗੁਰੂ ਸਾਹਿਬਾਨ ਦੇ ਪ੍ਰਕਾਸ਼ ਦਿਹਾੜੇ ਹੋ ਗਏ, ਭਗਤ ਸਾਹਿਬਾਨ ਜੀ ਦੇ ਪ੍ਰਕਾਸ਼ ਜੋ ਨੇ ਜਨਮ ਦਿਹਾੜੇ ਹੋ ਗਏ, ਜਾਂ ਗੁਰੂ ਸਾਹਿਬਾਨ ਜੀ ਦੇ ਪੁੱਤਰ ਜਿਹੜੇ ਨੇ ਸਾਹਿਬਜ਼ਾਦੇ, ਉਹਨਾਂ ਦੇ ਅਸੀਂ ਜਨਮ ਦਿਹਾੜੇ ਮਨਾਉਂਦੇ ਹਾਂ।
ਤਿਨਾਂ ਵੱਲੋਂ ਸੁਖਮਨੀ ਸਾਹਿਬ ਜੋ ਜਾਪ ਆਰੰਭ ਹੋਏ ਸਨ, ਜਿੱਥੇ ਪਰਿਵਾਰ ਬੱਚਿਆਂ ਦੀ ਤੰਦਰੁਸਤੀ ਵਾਸਤੇ ਅਰਦਾਸ ਹੋਈ ਹੈ।
ਬਹੁਤ ਵਧੀਆ ਗੱਲ ਹੈ ਔਰ ਇਹਦੇ ਵਿੱਚ ਯਥਾ ਸ਼ਕਤ ਆਪਣੀ ਸਮਰੱਥਾ ਮੁਤਾਬਕ ਬਹੁਤ ਸੰਗਤਾਂ ਜਿਹੜੀਆਂ ਨੇ ਉਹ ਸੇਵਾ ਭਾਵਨਾ ਕਰਦੀਆਂ ਨੇ, ਸੰਗਤਾਂ ਲੰਗਰ ਵੀ ਲਾਉਂਦੀਆਂ ਨੇ, ਆਓ ਟਹਿਲ ਸੇਵਾ ਵੀ ਕਰਦੀਆਂ ਨੇ ਸੰਗਤਾਂ ਦੀਆਂ।
ਸਰਬੱਤ ਦੇ ਭਲੇ ਲਈ, ਗੁਰੂ ਪੰਥ ਗੁਰੂ ਖਾਲਸਾ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ
ਜਿਹੜੀ ਗੱਲ ਕੇਕ ਦੀ ਆਉਂਦੀ ਹੈ, ਅਸੀਂ ਸਰੋਤਾਂ ਨੂੰ ਪੜ੍ਹਦੇ ਹਾਂ, ਰਹਿਤ ਮਰਿਆਦਾ ਨੂੰ ਪੜ੍ਹਦੇ ਹਾਂ ਜਾਂ ਹੋਰ ਜਿਹੜੇ ਆਪਣੇ ਇਤਿਹਾਸ ਨੂੰ ਪੜ੍ਹਦੇ ਹਾਂ।
ਔਰ ਅਰਦਾਸ ਤੋਂ ਉਪਰੰਤ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹੁਕਮ ਬਖਸ਼ਿਸ਼ ਕੀਤਾ ਹੈ। ਪੰਚਮ ਪਾਤਸ਼ਾਹ
ਇਹ ਨਵਾਂ ਯੁੱਗ ਜਿਹੜੀ ਟੈਕਨੋਲੋਜੀ ਬਾਹਰ ਤੋਂ ਵਿਦੇਸ਼ ਤੋਂ ਆਈ ਹੈ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਵਿੱਤਰ ਹੁਕਮ ਆਪ ਜੀ ਨੇ ਭਾਈ ਰਣਜੀਤ ਸਿੰਘ ਜੀ ਪਾਸੋਂ ਸ਼ਰਵਣ ਕੀਤੇ ਨੇ।
ਗੁਰੂ ਸਾਹਿਬਾਨ ਜੀ ਨੇ ਸਾਨੂੰ ਜਾਂ ਸਾਡੇ ਵੱਡੇ ਜਿਹੜੇ ਪੁਰਖੇ ਨੇ, ਜਿਨ੍ਹਾਂ ਨੇ ਰਹਿਤ ਮਰਿਆਦਾ ਬਣਾਈ, ਜਿਨ੍ਹਾਂ ਨੇ ਬਹੁਤ ਲੰਬਾ ਸੰਘਰਸ਼ ਕਰਕੇ ਸਿੱਖ ਸਿਧਾਂਤ ਦੀ ਪਹਿਰੇਦਾਰੀ ਕੀਤੀ ਹੈ ਔਰ ਦ੍ਰਿੜਤਾ ਦੇ ਨਾਲ ਪਹਿਰਾ ਦਿੱਤਾ ਹੈ, ਉਹਨਾਂ ਨੇ ਹੀ ਸਾਨੂੰ ਰਹਿਤ ਮਰਿਆਦਾ ਵਿੱਚ ਵੀ ਦੱਸਿਆ ਕਿ ਹਰ ਸਿੱਖ ਜਿਹੜਾ ਨਾ ਜਦੋਂ ਗੁਰੂ ਘਰ ਜਾਂਦਾ, ਉਹ ਜਿੱਥੇ ਉਹਨੇ ਨਤਮਸਤਕ ਅਦਬ ਸਹਿਤ ਹੋਣਾ, ਉੱਥੇ ਉਹ ਦੇਗ ਲੈ ਕੇ ਜਾਂਦਾ।
ਤੋ ਜਿੱਥੇ ਬਾਣੀ ਦੇ ਪਾਠ ਕੀਰਤਨ ਅਰਦਾਸ ਹੁਕਮ ਸਰਵਣ ਕੀਤਾ ਆਪ ਜੀ ਨੇ, ਆਓ ਹੁਣ ਸਤਿਗੁਰੂ ਜੀ ਨੇ ਕਿਰਪਾ ਕੀਤੀ ਕੁਝ ਸਮਾਂ ਗੁਰਮਤਿ ਵਿਚਾਰ ਕਰਨੀ ਹੈ। ਸੋ ਸਾਵਧਾਨ ਇਕਾਗਰ ਚੀਤ ਹੋ ਕੇ
ਆਪ ਜੋ ਹੈ ਕਿ ਉੱਥੇ ਦੇਵ ਦੀ ਪ੍ਰਵਾਨਗੀ ਹੁੰਦੀ ਹੈ। ਇਸੇ ਤਰ੍ਹਾਂ ਹੀ ਰਹਿਤ ਮਰਿਆਦਾ ਵਿੱਚ ਹੀ ਲਿਖਿਆ ਕਿ ਜਦੋਂ ਅਸੀਂ ਤਖਤ ਸਾਹਿਬਾਨਾਂ ਤੇ ਜਾਂਦੇ ਹਾਂ, ਉੱਥੇ ਵੀ ਸਿੱਖ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਂਦੇ ਆ ਔਰ ਆਪਣੀ ਯਥਾ ਸ਼ਕਤ ਜਿਹੜੀ ਆ ਉਹ ਗੁਰੂ ਕੇ ਗੋਲਕ ਦੇ ਵਿੱਚ ਸੇਵਾ ਪਾਉਂਦੇ।
ਆਪਾਂ ਗੁਰਮਤਿ ਵਿਚਾਰਾਂ ਦੀ ਰਲ ਮਿਲ ਕੇ ਸਾਰਿਆਂ ਨੇ ਸਾਂਝ ਪਾਉਣੀ ਔਰ ਗੁਰਮਤਿ ਵਿਚਾਰ ਗੁਰੂ ਦੀ ਮੱਤ ਰਾਹੀਂ। ਔਰ ਸਤਿਗੁਰੂ ਅਮਰਦਾਸ ਮਹਾਰਾਜ ਜੀ ਦੇ ਬੜੇ ਪਿਆਰੇ ਬਚਨ ਨੇ,
ਕੇਕ ਵਾਲੀ ਜਿਹੜੀ ਗੱਲ ਹੈ ਨਵੀਨਤਾ ਦੇ ਵਿੱਚੋਂ ਆਈ ਹੈ, ਪਰ ਇਹਦਾ ਨਾ ਗੁਰਮਤਿ ਦੇ ਨਾਲ ਕੋਈ ਸੰਬੰਧ ਨਹੀਂ ਹੈ, ਕਿਉਂਕਿ ਗੁਰੂ ਸਾਹਿਬਾਨ ਜੀ ਨੇ ਸਾਨੂੰ ਕੜਾਹ ਪ੍ਰਸ਼ਾਦ ਦੀ ਦੇਗ ਬਖਸ਼ੀ ਹੈ।
ਸਤਿਗੁਰ ਕੀ ਜਿਸਨੂੰ ਮੱਤ ਆਵੈ
ਹਰ ਖੁਸ਼ੀ ਦੇ ਮੌਕੇ, ਹਰ ਸਮੇਂ ਦੇ ਉੱਪਰ, ਹਰ ਕਾਰਜ ਜਿਹੜਾ ਹੈ ਉਹ ਕੜਾਹ ਪ੍ਰਸ਼ਾਦ ਦੀ ਦੇਗ ਆਰੰਭ ਦੇ ਜਿਹੜੀ ਅਖੀਰ ਦੇ ਵਿੱਚ ਜਿਹੜੀ ਹੈ ਸਮਾਪਤੀ ਵੇਲੇ ਵਰਤਾਈ ਜਾਂਦੀ ਹੈ ਤੇ ਕੜਾਹ ਪ੍ਰਸ਼ਾਦ ਦੀ ਬਣਾਉਣ ਦੀ ਵਿਧੀ ਜਿਹੜੀ ਸ਼ੁਰੂ ਤੋਂ ਚੱਲੀ ਆ।
ਸੋ ਸਤਿਗੁਰ ਮਾਹਿ ਸਮਝਣਾ। ਇਹ ਬਾਣੀ ਜੇ ਜੀਉ ਜਾਣੈ ਤਿਸ ਅੰਤਰ ਰਵੈ ਹਰਿ ਨਾਮਾ। ਵੀ ਗੁਰੂ ਦੇ ਵਿੱਚ ਹੀ ਸਮਾ ਜਾਂਦਾ ਹੈ, ਜਿਹਨੂੰ ਗੁਰੂ ਦੀ ਮੱਤ
ਨਹੀਂ, ਸ਼੍ਰੋਮਣੀ ਕਮੇਟੀ ਕੋਈ ਇੱਥੇ ਐਕਸ਼ਨ ਲੈ ਰਹੀ ਹੈ ਜੀ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਆਊਗੀ, ਜ਼ਰੂਰ ਉਹ ਸੰਗਤਾਂ ਨੂੰ ਅਗਾਹ ਸਮੇਂ-ਸਮੇਂ ਤੇ ਕਰਦੇ ਰਹਿੰਦੇ।
ਆ ਜਾਣੀ। ਤੁਹਾਡਾ ਪੁੱਤਰ ਹੈ ਜੀ, ਬਿਲਕੁਲ ਤੁਹਾਡੇ ਵਰਗਾ ਹੀ,
ਦੇਖੋ, ਬੇਨਤੀ ਹੈ ਕਿ ਇਹ ਮਨਮਤ ਹੈ ਨਾ, ਜੇ ਕੇਕ ਖਾਵਾਂਗੇ ਤੇ ਬੱਚੇ ਦੇਗ ਭੁੱਲ ਜਾਣਗੇ।
ਤੁਹਾਡੇ ਵਰਗਾ ਹੀ ਬੋਲ ਚਾਲ ਹੈ, ਤੁਹਾਡੇ ਵਰਗਾ ਹੀ
ਹਾਂਜੀ ਹਾਂਜੀ
ਸੋ ਇੱਥੇ ਐਕਸ਼ਨ ਹੋਣਾ ਚਾਹੀਦਾ।
ਉਹਦੀਆਂ ਗੱਲਾਂ ਨੇ।
ਬਿਲਕੁਲ, ਸਿੱਖ ਸੰਗਤਾਂ ਨੂੰ ਜਿਹੜੀ ਉਹ ਬੇਨਤੀ ਕਰਦੇ ਹਾਂ ਪੁਰਜ਼ੋਰ ਕਿ ਅਸੀਂ ਵੇਖੋ ਪੁਰਾਤਨਤਾ ਨੂੰ ਸੰਭਾਲੀਏ, ਕਿਉਂਕਿ ਅੱਜ ਵੀ ਜਦੋਂ ਸਾਡੇ ਬੱਚਿਆਂ ਦੇ ਜਨਮ ਦਿਹਾੜੇ ਜਨਮ ਦਿਨ ਹੁੰਦੇ ਨੇ ਜਾਂ ਉਦੋਂ ਵੀ ਅਸੀਂ ਕੋਸ਼ਿਸ਼ ਕਰੀਏ ਕਿ ਗੁਰੂ ਘਰ ਜ਼ਰੂਰ ਦੇਗ ਲੈ ਕੇ ਬੱਚੇ ਨੂੰ ਜਿੱਥੇ ਉੱਥੇ ਮੱਥਾ ਟਿਕਾਈਏ, ਉਹਨੂੰ ਦੱਸੀਏ ਕਿ ਜਿਸ ਤਰ੍ਹਾਂ ਰਹਿਤ ਮਰਿਆਦਾ 'ਚ ਵੀ ਲਿਖਿਆ ਕਿ ਪਰਮਾਤਮਾ ਦਾ ਹਰ ਵੇਲੇ ਸ਼ੁਕਰਾਨਾ ਕਰਨਾ।
ਇਵੇਂ ਜਿਵੇਂ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਨਾਲ ਜਦੋਂ ਜੁੜ ਜਾਈਏ ਨਾ ਸਾਧ ਸੰਗਤ, ਫਿਰ ਜੀਵਨ ਅੰਦਰ ਰੱਬੀ ਬਖਸ਼ਾਂ, ਰੱਬੀ ਗੁਣ, ਸ਼ੁਭ ਗੁਣ ਕਹਿ ਲਈਏ, ਕਿਉਂਕਿ ਗੁਰੂ ਦੀ ਮੱਤ ਵਿੱਚ ਕੁਝ ਵੀ ਐਸਾ ਨਹੀਂ ਹੋਵੇਗਾ ਕਿ ਉਹ ਸੰਸਾਰ ਵਾਸਤੇ ਵਿਖਾਵਾ ਹੋਵੇ, ਕੋਈ ਉਹ ਦੁਨਿਆਵੀ ਕਰਮ ਕਾਂਡ ਹੋਣ
ਗੁਰੂ ਸਾਹਿਬ ਜੀ ਦਾ ਜਿਹੜਾ ਉਹ ਰਹਿਤ ਮਰਿਆਦਾ 'ਚ ਵੀ ਲਿਖਿਆ ਕਿ ਜਦੋਂ ਬੱਚੇ ਦਾ ਜਨਮ ਹੋਵੇ ਤੇ ਉਦੋਂ ਸ਼ਬਦ ਪੜ੍ਹਨੇ ਚਾਹੀਦੇ ਆ ਖੁਸ਼ੀ ਦੇ ਕਿ ਸਤਿਗੁਰ ਸਾਚੇ ਦੀਆ ਭੇਜ।
ਜਾਂ ਕਿਤੇ ਉਹ ਕੋਈ ਐਸਾ ਵਿਖਾਵਾ ਦੁਨੀਆ ਨੂੰ ਕਰਕੇ ਦੱਸਣਾ ਨਹੀਂ।
ਤੇ ਇਹ ਵੀ ਬਚਨ ਆਉਂਦੇ ਆ ਕਿ ਇਸੇ ਧੰਨਵਾਦ ਦੇ ਪ੍ਰਮਾਤਮਾ ਦੇ ਸ਼ੁਕਰਾਨੇ ਦੇ ਸ਼ਬਦ ਪੜ੍ਹਦੇ ਆ, ਸ਼ੁਕਰਾਨੇ ਵਜੋਂ ਹੀ ਜਿਹੜਾ ਉਹ ਇਹ ਕਾਰਜ ਕਰਨਾ, ਨਾ ਕਿ ਵੇਖਾ ਵਿਖਾਈ ਦੀ ਜਾਂ ਪੱਛਮ ਦੀ ਤਰਜ਼ ਦੇ ਉੱਪਰ ਅੱਜ ਬਹੁਤ ਕੁਝ ਚੱਲ ਰਿਹਾ।
ਗੁਰੂ ਦੀ ਮੱਤ ਵਿੱਚ ਕੇਵਲ ਤੇ ਕੇਵਲ ਪਰਮਾਤਮਾ ਦੀ ਭਗਤੀ, ਪਰਮਾਤਮਾ ਦਾ ਸਿਮਰਨ ਸੱਚੀ ਸੁੱਚੀ ਕਿਰਤ ਕਰਦਿਆਂ ਉਸ ਮਾਲਕ ਦੀ
ਬਹੁਤ ਲੋਕ ਜਿਹੜੇ ਇਸ ਪਾਸੇ ਨੂੰ ਤੁਰ ਪਏ ਨੇ, ਕਿਉਂਕਿ ਅਸੀਂ ਦੱਸ ਰਹੇ ਹਾਂ ਕਿ ਜਿਸ ਤਰ੍ਹਾਂ ਅਸੀਂ ਆਪਣੇ ਕਰਮ ਕਰਦੇ ਹਾਂ ਉਸੇ ਤਰ੍ਹਾਂ ਹੀ ਗੁਰੂ ਘਰਾਂ ਦੇ ਵਿੱਚ ਵੀ ਉਸੇ ਤਰ੍ਹਾਂ ਕਰਨਾ।
ਤਾਂ ਸਮਝ ਆ ਜਾਂਦੀ ਹੈ ਫਿਰ ਜਿਹੜੀ ਹਉਮੈ, ਜਿਹੜੀ ਹੰਕਾਰ, ਜਿਹੜੀ ਮੈਂ ਮੈਂ ਮੇਰੀ, ਇਹ ਸਾਰਾ ਕੁਝ ਫਿਰ ਖਤਮ ਹੋ ਜਾਂਦਾ।
ਇਹ ਸਰਾਸਰ ਜਿਹੜਾ ਉਹ ਗੱਲ ਗਲਤ ਹੈ। ਇਹ ਇਹਦੇ ਉੱਪਰ ਬੜੀ ਜਿਹੜੀ ਸੋਚ ਵਿਚਾਰ ਦੀ ਸਾਨੂੰ ਜਿੱਥੇ ਅਸੀਂ ਬੜੀ ਸ਼ਰਧਾ ਵਿਖਾਉਂਦੇ ਹਾਂ, ਸ਼ਰਧਾ ਤੋਂ ਭਾਵ ਹੈ ਕਿ ਉਹੀ ਬਾਣੀ ਦੇ ਵਿੱਚ ਵੀ ਆਉਂਦਾ ਨਾ ਕਿ ਅਕਲੀ ਸਾਹਿਬ ਸੇਵੀਐ, ਅਕਲੇ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀ, ਅਕਲੀ ਕੀਚੈ ਦਾਨ।
ਪੰਚਮ ਪਾਤਸ਼ਾਹ ਜੀ ਦੇ ਪਵਿੱਤਰ ਬਚਨ ਆਪ ਜੀ ਨੇ ਸਰਵਣ ਕੀਤੇ ਨੇ। ਧਨਾਸਰੀ ਮਹਿਲਾ ਪੰਜਵਾਂ ਦੇ ਵਿੱਚ ਹੁਕਮਨਾਮਾ ਬਖਸ਼ਿਸ਼ ਹੋਇਆ,
ਕੋਈ ਵੀ ਕਾਰਜ ਜਿਹੜਾ ਕਰਨਾ ਉਹ ਆਪਣੀ ਮੱਤ ਨੂੰ ਜਿਹੜੀ ਆ ਗੁਰਮਤ ਦੇ ਨਾਲ ਜੋੜ ਕੇ ਕਰੀਏ, ਤਾਂ ਹੀ ਜਿਹੜਾ ਉਹ ਇੱਕ ਸਹੀ ਜਿਹੜਾ ਮੈਸੇਜ ਜਿਹੜਾ ਉਹ ਸਿੱਖ ਸੰਗਤਾਂ ਤੱਕ ਜਾਵੇਗਾ।
ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ। ਅਸੀਂ ਹੁਣ ਅਮਰ ਯਤਨ ਕਰ ਰਹੇ ਬਹੁਤੇਰੇ ਬੜੇ ਬੜੇ ਯਤਨ ਕਰਕੇ ਥੱਕ।
ਸਾਡੇ ਨਾਲ ਛੋਟੇ ਛੋਟੇ ਬੱਚੇ ਨੇ, ਆਓ ਇਹਨਾਂ ਦੀ ਪਸੰਦ ਦਾ ਪਤਾ ਕਰਦੇ ਆ। ਬੱਚੇ, ਕੀ ਖਾਣਾ ਪਸੰਦ ਕਰਦੇ ਹੋ, ਕੇਕ ਜਾਂ ਦੇਗ?
ਕੇਕ।
ਹਾਂਜੀ,
ਕਿਸੇ ਨੇ
ਕੇਕ।
ਬੱਚੇ ਤੁਸੀਂ ਕੀ ਪਸੰਦ ਕਰਦੇ ਹੋ, ਕੇਕ ਖਾਣਾ ਜਾਂ ਦੇਗ?
ਸੰਜਮ ਵਿੱਚ ਰਹਿਣਾ ਸਿੱਖ ਲਿਆ,
ਕੇਕ।
ਹਾਂਜੀ,
ਕੇਕ।
ਕਿਉਂਕਿ ਗੁਰਮਤਿ ਦਾ ਸੰਜਮ
ਸੋ ਸਾਡੇ ਨਾਲ ਹੋਰ ਛੋਟੇ ਜਿਹੇ ਬੱਚੇ ਨੇ, ਇਹਨਾਂ ਨੂੰ ਵੀ ਪੁੱਛਦੇ ਆ ਵੀ ਇਹ ਕੀ ਪਸੰਦ ਕਰਦੇ ਨੇ।
ਕਿ ਜਪ ਤਪ ਸੰਜਮ ਧਰਮ ਮਾਇਆ।
ਹਾਂ ਬੱਚੇ, ਤੁਸੀਂ ਕੀ ਪਸੰਦ ਕਰੋਗੇ ਖਾਣਾ, ਕੇਕ ਜਾਂ ਦੇਗ?
ਦੇਗ।
ਦੇਗ ਕਿਉਂ ਪਸੰਦ ਕਰਦੇ ਹੋ?
ਉਹ ਸਾਡੇ ਗੁਰੂਆਂ ਨੇ ਬਖਸ਼ੀ ਹਨ।
ਤੂੰ ਜਪ ਤਪ ਕਰਨਾ, ਸੰਜਮ ਵਿੱਚ ਰਹਿਣਾ, ਪਰ ਇਹ ਨਹੀਂ
ਤੁਸੀਂ ਕੀ ਪਸੰਦ ਕਰਦੇ ਹੋ?
ਦੇਗ।
ਦੇਗ। ਸੋ ਇਹ ਨੇ ਛੋਟੇ ਛੋਟੇ ਬੱਚੇ।
ਕਿ ਉਧਰੋਂ ਘਰ ਦਾ ਕੰਮ ਦਾ ਸਮਾਂ, ਖੇਤੀਬਾੜੀ ਦਾ, ਦੁਕਾਨ ਦਾ, ਨੌਕਰੀ ਦਾ, ਤੂੰ ਆ ਕੇ ਮੈਂ ਹੁਣ ਸੁਖਮਨੀ ਸਾਹਿਬ
ਸੋ ਜਿਹੜੇ ਜਿਹੜੇ ਗੁਰੂ ਘਰਾਂ ਵਿੱਚ ਕੇਕ ਦੀ ਵਰਤੋਂ ਹੁੰਦੀ ਹੈ, ਸੱਚ ਜਾਣਿਓ ਆਉਣ ਵਾਲੀ ਜਿਹੜੀ ਪਨੀਰੀ ਹੈ ਉਹ ਕੇਕ ਨੂੰ ਯਾਦ ਰੱਖੀ ਔਰ ਦੇਗ ਨੂੰ ਭੁੱਲ ਜਾਏਗੀ।
ਫਿਰ ਨਹੀਂ ਨਾ ਗੱਲ ਬਣੇਗੀ।
ਸੋ ਬੜਾ ਗੰਭੀਰ ਮਸਲਾ, ਬੜਾ ਇਹ ਜਿਹੜਾ ਇਹ ਮਸਲੇ 'ਚ ਸੋਚਣ ਦੀ ਲੋੜ ਹੈ।
ਹਰ ਕਾਰਜ ਅਸੀਂ ਸੰਜਮ ਵਿੱਚ ਰਹਿ ਕੇ